ਸਾਥੀਓ, ਸਤਿ ਸ੍ਰੀ ਅਕਾਲ। ਕਈ ਜਗ੍ਹਾ ਤੇ ਪਾਣੀ ਜ਼ਰੂਰ ਲਹਿ ਗਿਆ, ਪਰ ਪਿੱਛੇ ਛੱਡ ਗਿਆ ਦੁੱਖਾਂ ਦੇ ਪਹਾੜ। ਤੁਸੀਂ ਦੇਖ ਰਹੇ ਹੋਵੋਗੇ, ਜਿਹੜੀ ਜ਼ਮੀਨ ਹੈ ਬਿਲਕੁਲ ਰੇਗਿਸਤਾਨ ਬਣਾਤਾ। ਐਂ ਲੱਗਦਾ ਜਿਵੇਂ ਆਪਾਂ ਰਾਜਸਥਾਨ ਦੇ ਟਿੱਬਿਆਂ 'ਚ ਫਿਰਦੇ ਆਂ, ਰੇਗਿਸਤਾਨ ਦੀ ਧਰਤੀ ਤੇ ਫਿਰਦੇ ਆਂ। ਪਰ ਨਹੀਂ ਸਾਥੀਓ, ਇਹ ਪੰਜਾਬ ਦੀ ਜ਼ਮੀਨ ਹੈ, ਜਿੱਥੇ ਪਾਣੀ ਆਉਣ ਤੋਂ ਪਹਿਲਾਂ ਲੱਕ ਲੱਕ ਜਿੰਨੀਆਂ ਫਸਲਾਂ ਲਹਿਰਾਉਂਦੀਆਂ ਸੀਗੀਆਂ, ਮਨ ਦੇਖ ਕੇ ਖੁਸ਼ ਹੁੰਦਾ ਸੀਗਾ, ਪਰ ਅੱਜ ਦੁੱਖਾਂ ਦੇ ਪਹਾੜ ਛੱਡ ਗਿਆ। 4-4, 5-5 ਫੁੱਟ ਜਿਹੜਾ ਰੇਤਾ ਹੈ ਚੜ੍ਹਾਤਾ। ਸਾਥੀਓ, ਕਿੰਨਾ ਔਖਾ ਹੈ। ਪੰਜਾਬ ਦੇ ਹਾਲਾਤ ਬਦਲ ਕੇ ਰੱਖਤੇ ਪਾਣੀਆਂ ਨੇ, ਪੰਜਾਬ ਦਾ ਨਕਸ਼ਾ ਹੀ ਬਦਲਤਾ। ਜਿਹੜਾ ਪੰਜਾਬ ਦੀ ਜਿਹੜੀ ਇਹ ਪੰਜ ਦਰਿਆਵਾਂ ਦੀ ਧਰਤੀ ਨੇ ਜਿਹੜਾ ਰੇਗਿਸਤਾਨ ਬਣਾਤਾ, ਕਿੰਨਾ ਔਖਾ, ਕਿੰਨੀਆਂ ਔਖੀਆਂ ਜ਼ਮੀਨਾਂ ਸੁਧਰਨਗੀਆਂ, ਕਿੰਨੀ ਔਖੀ ਧਰਤੀ ਸਵਾਰੀ ਜਾਏਗੀ। ਸਾਥੀਓ, ਬਹੁਤ ਮੁਸ਼ਕਲ ਦਾ ਦੌਰ ਹੈ। ਬਹੁਤ ਆਪਣੇ ਭਿਆਨਕ ਜਿਹੜੇ ਹੈ ਨਾ ਨਿਸ਼ਾਨ ਦਰਿਆਵਾਂ ਦਾ ਪਾਣੀ ਪਿੱਛੇ ਛੱਡ ਗਿਆ ਹੈ। ਬਹੁਤ ਔਖਾ ਜਿਹੜਾ ਹੈ ਕਿ ਇਹ ਫਸਲਾਂ ਜਿਹੜੀ ਆਪਣੀਆਂ ਸੁਧਾਰੀਆਂ ਜਾਣਗੀਆਂ।